ਮਧੂ ਸ਼ਾਂਗੀਆਂ ਉਹਦੀਆਂ ਦੱਸ ਕਿਹੜਾ ਮੋੜੇ, ਮਧੂ ਸ਼ਾਂਗੀਆਂ ਉਹਦੀਆਂ ਦੱਸ ਕਿਹੜਾ ਮੋੜੇ।
ਸਤਿਕਾਰਯੋਗ ਖਾਲਸਾ ਜੀ, ਵੱਡਾ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥੇ ਦਾ ਮਾਣ ਕਰਦੇ ਹਾਂ ਪੰਜ ਸੌ ਰੁਪਈਆ ਭੇਜਿਆ ਗਿਆ ਹੈ। ਅਸੀਂ ਸਾਰੀ ਕਮੇਟੀ ਦੀ ਕਦਰਦਾਨੀ ਕਰਦੇ ਹਾਂ। ਗਰੀਬ ਨਵਾਜ਼ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਣ, ਇਸੇ ਤਰ੍ਹਾਂ ਕੌਮ ਦੀ ਤੇ ਗੁਰੂ ਘਰ ਦੀ ਸੇਵਾ ਕਰਦੇ ਰਹਿਣ, ਮਹਾਰਾਜ ਪਿਆਰ ਇਤਫਾਕ ਬਖਸ਼ਣ। ਹੋਰ ਵੀ ਗੁਰਸਿੱਖਾਂ ਗੁਰਮੁਖਾਂ ਪਿਆਰਿਆਂ ਵੱਲੋਂ ਇਤਿਹਾਸ ਦਾ ਮਾਣ ਕਰਦੇ ਹਾਂ। ਬੇਅੰਤ ਮਾਇਆ ਭੇਜੀ ਗਈ, ਸਤਿਗੁਰ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਇੱਕ ਵਾਰੀ ਸਮੁੱਚਾ ਅਰਦਾਸਾ ਕਰਦੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਪੰਜਾਬੀ ਦਾ ਕਵੀ ਕਹਿੰਦਾ, ਗੁਰਾਂ ਇਸ ਤਰ੍ਹਾਂ ਸਿਰ ਤੋਂ ਭਾਰ ਲਾਹਿਆ, ਬਾਜ ਕਿਸੇ ਪਾਸੇ ਘੋੜਾ ਕਿਸੇ ਪਾਸੇ। ਤੁਰਕਾਂ ਛੇੜ ਦਿੱਤੀ ਜੰਗ ਰਾਤ ਵੇਲੇ, ਮੋੜਾ ਕਿਸੇ ਪਾਸੇ ਤੋੜਾ ਕਿਸੇ ਪਾਸੇ। ਗੁਰਾਂ ਸਿੰਘਾਂ ਦਾ ਜਥਾ ਨਿਖੇੜ ਦਿੱਤਾ, ਥੋੜਾ ਕਿਸੇ ਪਾਸੇ ਥੋੜਾ ਕਿਸੇ ਪਾਸੇ। ਸਾਬਰ ਸੋਹਲ ਸੁਨੱਖੇ ਜੇ ਪੁੱਤਰਾਂ ਦਾ ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਸਰਸਾ ਦੀਆਂ ਲਹਿਰਾਂ ਵਿੱਚ ਹਜ਼ੂਰ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਸਾਰਾ ਪਰਿਵਾਰ ਵਿਛੜ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੋਵੇਂ ਮਹਿਲ ਮੁੱਠੀ ਭਰ ਸਿੰਘਾਂ ਨੂੰ ਨਾਲ ਲੈ ਕੇ ਰੋਪੜ ਵਿੱਚ ਦੀ ਲੰਘਦੇ ਹੋਏ ਚਮਕੌਰ ਪਿੰਡ ਵੱਲ ਨੂੰ ਚਲੇ ਗਏ। ਪਰ ਬਿਰਧ ਮਾਤਾ, ਰਾਜ ਮਾਤਾ, ਮਾਤਾ ਗੁਜਰ ਕੌਰ ਜੀ ਸਾਰੇ ਪਰਿਵਾਰ ਨਾਲੋਂ ਵਿਛੜ ਗਏ। ਨਾਲ ਦੋ ਛੋਟੇ ਪੋਤਰੇ ਨੇ ਸਾਹਿਬਜ਼ਾਦੇ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਕਦੇ ਸਮਾਂ ਸੀ ਤੁਰਦੇ ਸਨ, ਥੱਲੇ ਮਖਮਲ ਦੇ ਥਾਨ ਵਿਛਿਆ ਕਰਦੇ ਸਨ, ਹਜ਼ਾਰਾਂ ਸਿੱਖ ਨਿਉ ਕੇ ਮੱਥੇ ਟੇਕਿਆ ਕਰਦੇ ਸਨ। ਅੱਜ ਬੇਸਰੇ ਬੇਸਮਾਨ ਤੁਰੇ ਜਾ ਰਹੇ ਨੇ। ਜੰਗਲ ਦੇ ਰੁੱਖ ਤੁਰੇ ਜਾਂਦੇ ਰਾਹੀਆਂ ਦੇ ਪੱਲੇ ਫੜਦੇ ਨੇ, ਪਰ ਰਾਹੀ ਕਿਸੇ ਅਣਮਿੱਥੀ ਮੰਜ਼ਿਲ ਵੱਲੇ ਤੁਰੇ ਜਾ ਰਹੇ ਨੇ। ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਕੰਡੇ ਵੱਜ ਵੱਜ ਕੇ ਲਹੂ ਨਿਕਲ ਰਿਹਾ ਹੈ। ਜਿੱਧਰ ਦੀ ਲੰਘਦੇ ਹਨ ਧਰਤੀ ਦੀ ਛਾਤੀ ਉੱਤੇ ਮਹਿੰਦੀ ਲੱਗਦੀ ਜਾ ਰਹੀ ਹੈ। ਐ ਸਜਾ ਬਖਤੀ ਮੈਂ ਕਾਇਲ ਹੂੰ ਤੇਰੀ ਤਸਵੀਰ ਕਾ, ਜਿਸ ਪੇ ਨਜ਼ਰ ਕੀ ਦਸਾਲੇ ਕੋ ਕਫਨ ਕਰ ਦਿਆ। ਸਾਹਿਬਜ਼ਾਦਿਆਂ ਨੇ ਪੁੱਛਣਾ ਕੀਤਾ ਮਾਤਾ ਜੀ, ਦਾਦੀ ਮਾਂ ਅਨੰਦਪੁਰ ਸਾਹਿਬ ਕਦੋਂ ਜਾਵਾਂਗੇ? ਅਨੰਦਪੁਰ ਸਾਹਿਬ ਦੀਆਂ ਰੌਣਕਾਂ ਕਦੋਂ ਲੱਗਣਗੀਆਂ? ਪਿਤਾ ਦੀ ਗੋਦ 'ਚ ਕਦੋਂ ਬੈਠਾਂਗੇ? ਵੱਡਿਆਂ ਵੀਰਾਂ ਨਾਲ ਕਦੋਂ ਖੇਡਾਂਗੇ? ਆਪਣੀਆਂ ਮਾਵਾਂ ਨੂੰ ਗਲਵੱਕੜੀ ਕਦੋਂ ਪਾਵਾਂਗੇ? ਦਾਦੀ ਮਾਂ ਹੌਸਲਾ ਦਿੰਦੀ ਹੋਈ, ਸਮਝਾਉਂਦੀ ਹੋਈ, ਉਂਗਲੇ ਲਾ ਕੇ ਕਿਸੇ ਅਣਮਿੱਥੀ ਮੰਜ਼ਲੇ ਵੱਲੇ ਤੁਰੀ ਜਾ ਰਹੀ ਹੈ। ਆਖਰਕਾਰ ਪਹੁੰਚ ਗਏ ਨੇ ਪਿੰਡ ਚੱਕ ਢੇਰਾਂ ਦੇ ਪੱਤਣ ਉੱਤੇ, ਦਰਿਆ ਦੇ ਕੰਢੇ ਉੱਤੇ ਇੱਕ ਛੰਨ ਹੈ। ਛੰਨ ਦੇ ਅੰਦਰ ਇਹ ਜਿਹੜਾ ਬੇੜੀ ਚਲਾ ਕੇ ਆਪਣਾ ਢਿੱਡ ਭਰਦਾ, ਆਪਣੇ ਪਰਿਵਾਰ ਨੂੰ ਪਾਲਦਾ ਹੈ, ਉਹਦਾ ਨਾਮ ਹੈ ਕੁੰਮਾ ਮਾਸ਼ਕੀ, ਜਿਹਨੂੰ ਅੱਜ ਸਤਿਕਾਰ ਅਸੀਂ ਬਾਬਾ ਕੁੰਮਾ ਮਾਸ਼ਕੀ ਕਹਿੰਦੇ ਹਾਂ। ਨਾਂ ਸੀ ਕਰਮ ਚੰਦ, ਪਰ ਮੁਸਲਮਾਨਾਂ ਨੇ ਧੱਕੇ ਨਾਲ ਉਹਨੂੰ ਕਰੀਮ ਬਖਸ਼ ਬਣਾ ਦਿੱਤਾ। ਝੀਵਰ ਬਰਾਦਰੀ ਵਿੱਚੋਂ ਸੀ ਇਹ, ਆਪਣੀ ਪਿੱਠ ਉੱਤੇ ਮਸਕ ਰੱਖ ਕੇ ਇਹ ਅਮੀਰ ਘਰਾਂ ਵਿੱਚ ਪਾਣੀ ਦਿਆ ਕਰਦਾ ਸੀ, ਇਸ ਕਰਕੇ ਉਹਨੂੰ ਕੁੰਮਾ ਮਾਸ਼ਕੀ ਕਹਿਣ ਲੱਗ ਪਿਆ। ਮਾਤਾ ਜੀ ਖਲੋਤੇ ਨੇ, ਖੜਾਕ ਹੋਇਆ ਪੈਰਾਂ ਦਾ। ਬਾਬਾ ਕੁੰਮਾ ਮਾਸ਼ਕੀ ਆਪਣੀ ਛੰਨ ਵਿੱਚੋਂ ਬਾਹਰ ਆਇਆ। ਮਾਤਾ ਜੀ ਨੂੰ ਜਾਣਦਾ ਨਹੀਂ ਸੀ, ਪਛਾਣਦਾ ਨਹੀਂ ਸੀ। ਪੁੱਛਿਆ, ਮਾਤਾ ਜੀ ਤੁਸੀਂ ਕੌਣ ਜੇ, ਕਿੱਥੋਂ ਆਏ ਜੀ, ਤੁਹਾਨੂੰ ਕੀ ਕੰਮ ਪੈ ਗਿਆ ਮੇਰੇ ਨਾਲ? ਮਾਤਾ ਜੀ ਕਹਿੰਦੇ, ਵੇ ਬੇਟਾ ਮੈਨੂੰ ਕੰਮ ਕੋਈ ਨਹੀਂ, ਤੂੰ ਮੈਨੂੰ ਪਛਾਣਿਆ ਨਹੀਂ? ਉਹਨੇ ਕਿਹਾ, ਮਾਂ ਪਛਾਣਿਆ ਨਹੀਂ, ਦੱਸ ਤੂੰ ਕੌਣ ਹੈ? ਤੇ ਮਾਤਾ ਗੁਜਰ ਕੌਰ ਕਹਿਣ ਲੱਗੀ, ਬੇਟਾ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਹਾਂ। ਦੱਸਣਾ ਪਿਆ ਮਾਤਾ ਜੀ ਨੂੰ। ਬਾਬਾ ਕੁੰਮਾ ਮਾਸ਼ਕੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਭਾਵੇਂ ਅਨੰਦਪੁਰ ਸਾਹਿਬ ਨਹੀਂ ਸੀ ਗਿਆ, ਪਰ ਉਸ ਬਾਬੇ ਕੁੰਮੇ ਮਾਸ਼ਕੀ ਨੇ ਗੁਰੂ ਗੋਬਿੰਦ ਸਿੰਘ ਦੀ ਸੋਭਾ ਸੁਣੀ ਹੋਈ ਸੀ। ਮਾਤਾ ਗੁਜਰ ਕੌਰ ਜੀ ਨੂੰ, ਦੋਵਾਂ ਸਾਹਿਬਜ਼ਾਦਿਆਂ ਨੂੰ ਬਾਬਾ ਕੁੰਮਾ ਮਾਸ਼ਕੀ ਨੇ ਆਪਣੀ ਸ਼ਾਨ ਅੰਦਰ ਲਿਆਂਦਾ। ਜੋ ਕੁਝ ਲੀੜਾ ਕੱਪੜਾ ਸੀ ਗਰਮ ਕੋਲ, ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਦੇ ਉੱਤੇ ਲੈਣ ਵਾਸਤੇ ਉਹਨਾਂ ਦੇ ਹਵਾਲੇ ਕਰ ਦਿੱਤਾ। ਆਪ ਪਿੰਡ ਜਾ ਕੇ ਆਪਣੇ ਪਿੰਡ ਅਵਾਨ ਗਿਆ, ਮਾਤਾ ਲక్ష్ਮੀ ਨੂੰ ਨਾਲ ਲੈ ਕੇ ਆਇਆ, ਪ੍ਰਸ਼ਾਦੇ ਲਿਆਂਦੇ, ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਇਆ। ਦਿਨ ਦਾ ਚੜ੍ਹਾਅ ਹੋ ਗਿਆ। ਯਾਦ ਰੱਖਣਾ ਹੈ ਬਾਬਾ ਕੁੰਮਾ ਮਾਸ਼ਕੀ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹਿੰਦ ਨੂੰ ਫਤਿਹ ਕੀਤਾ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਤਾ ਲੱਗਾ ਕਿ ਕੁੰਮੇ ਮਾਸ਼ਕੀ ਨੇ ਮਾਤਾ ਜੀ ਦੀ ਬੜੀ ਸੇਵਾ ਕੀਤੀ, ਆਪ ਪਿੰਡ ਆਇਆ ਬਾਬੇ ਕੁੰਮੇ ਮਾਸ਼ਕੀ ਦੇ, ਸਾਰੀ ਕਥਾ ਸੁਣੀ, ਸਾਰਾ ਇਤਿਹਾਸ ਸੁਣਿਆ ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਹੱਥੋਂ ਕੁੰਮੇ ਮਾਸ਼ਕੀ ਨੇ ਅੰਮ੍ਰਿਤ ਛਕਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਨਾਮ ਰੱਖਿਆ ਸਰਦਾਰ ਕਰਮ ਸਿੰਘ। ਤੇ ਸਰਦਾਰ ਕਰਮ ਸਿੰਘ ਨੂੰ ਰੋਪੜ ਦਾ ਹਾਕਮ ਥਾਪਿਆ ਬਾਬਾ ਬੰਦਾ ਸਿੰਘ ਬਹਾਦਰ ਨੇ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜੰਗਾਂ ਵਿੱਚ ਇਹ ਸਰਦਾਰ ਕਰਮ ਸਿੰਘ ਅੱਗੇ ਛਾਤੀ ਡਾਹ ਕੇ ਲੜਦਾ ਰਿਹਾ। ਖੈਰ, ਜਦੋਂ ਦੀ ਮੈਂ ਗੱਲ ਕਰ ਰਿਹਾ ਉਸ ਵੇਲੇ ਨਾਂ ਸੀ ਇਹਦਾ ਕੁੰਮਾ ਮਾਸ਼ਕੀ। ਦਿਨ ਦਾ ਚੜ੍ਹਾਅ ਹੋਇਆ, ਇੱਕ ਇੱਕ ਸਾਥੀ ਹੋਰ ਆਣ ਮਿਲਿਆ। ਕੌਣ ਹੈ ਉਹ? ਉਹਦਾ ਨਾਮ ਹੈ ਗੰਗੂ ਬ੍ਰਾਹਮਣ। ਸਾਡੇ ਕਈ ਇਤਿਹਾਸਕਾਰ ਕਹਿੰਦੇ ਨੇ ਇਹ ਗੰਗੂ ਬ੍ਰਾਹਮਣ ਗੁਰੂ ਘਰ ਦਾ ਇੱਕੀ ਸਾਲ ਰਸੋਈਆ ਰਿਹਾ। ਬਿਲਕੁਲ ਨਹੀਂ, ਇਹ ਗੁਰੂ ਘਰ ਦਾ ਰਸੋਈਆ ਨਹੀਂ ਸੀ। ਇਹ ਰਸੋਈਆ ਸੀ ਉਹਨਾਂ ਬ੍ਰਾਹਮਣਾਂ ਦਾ ਜਿਹੜੇ ਬ੍ਰਾਹਮਣ ਸੋਲਾਂ ਬ੍ਰਾਹਮਣ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਵਿੱਚੋਂ ਆਪਣੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਅੱਗੇ ਫਰਿਆਦ ਕਰਨ ਵਾਸਤੇ ਆਏ ਸਨ। ਇਹ ਉਹਨਾਂ ਬ੍ਰਾਹਮਣ ਦਾ ਰਸੋਈਆ ਸੀ, ਕਿਉਂਕਿ ਬ੍ਰਾਹਮਣ ਅੰਦਰ ਊਚ ਨੀਚ ਦਾ ਬੜਾ ਭੇਦ ਭਾਵ ਹੁੰਦਾ ਹੈ। ਬ੍ਰਾਹਮਣ ਸੂਦਰ ਦੇ ਹੱਥੋਂ, ਛੋਟੀ ਜਾਤੀ ਹੱਥੋਂ ਪ੍ਰਸ਼ਾਦਾ ਨਹੀਂ ਸੀ ਖਾਂਦਾ। ਉਹਨਾਂ ਬ੍ਰਾਹਮਣ ਨੂੰ ਪਤਾ ਸੀ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਸਿੱਖ ਬਣੇ ਨੇ, ਉਹ ਤੇ ਸਾਰੇ ਨੀਵੀਂ ਜਾਤੀ ਵਿੱਚੋਂ ਨੇ, ਇਸ ਵਾਸਤੇ ਉਹ ਆਪਣਾ ਬ੍ਰਾਹਮਣ ਨਾਲ ਲੈ ਕੇ ਆਏ ਸਨ, ਗੰਗੂ ਬ੍ਰਾਹਮਣ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੋ ਗਏ, ਬ੍ਰਾਹਮਣਾਂ ਦੇ ਮਨ ਤੇ ਬੜਾ ਅਸਰ ਹੋਇਆ। ਉਹਨਾਂ ਵਿੱਚੋਂ ਬਹੁਤੇ ਬ੍ਰਾਹਮਣ ਤੋਂ ਸਿੱਖ ਬਣ ਗਏ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਦੇ ਪਾਵਨ ਦਿਹਾੜੇ ਉੱਤੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਫਿਰ ਉਹਨਾਂ ਬ੍ਰਾਹਮਣਾਂ ਵਿੱਚੋਂ ਬਹੁਤਿਆਂ ਨੇ ਅੰਮ੍ਰਿਤ ਛਕਿਆ ਤੇ ਸਿੰਘ ਸੱਜ ਗਏ। ਫਿਰ ਗੰਗੂ ਬ੍ਰਾਹਮਣ ਨੇ ਅਨੰਦਪੁਰ ਸਾਹਿਬ ਛੱਡਿਆ, ਇਹ ਸਹੇੜੀ ਪਿੰਡ ਆਣ ਕੇ ਰਹਿਣ ਲੱਗ ਪਿਆ। ਸਹੇੜੀ, ਜਿਹਨੂੰ ਬਾਅਦ 'ਚ ਬਾਬਾ ਬੰਦਾ ਸਿੰਘ ਬਹਾਦਰ ਨੇ ਪਿੰਡ ਨੂੰ ਉਜਾੜਿਆ ਤੇ ਪਿੰਡ ਦਾ ਨਾਮ ਰੱਖਿਆ ਉਖੇੜੀ, ਕਿ ਉਖੇੜ ਦਿੱਤੀ। ਅੱਜ ਅਸੀਂ ਉਹਨੂੰ ਖੇੜੀ ਕਹਿੰਦੇ ਆ, ਪਰ ਉਸ ਵਕਤ ਪਿੰਡ ਦਾ ਨਾਮ ਸੀ ਸਹੇੜੀ। ਗੰਗੂ ਬ੍ਰਾਹਮਣ ਉਸ ਪਿੰਡ ਦਾ ਰਹਿਣ ਵਾਲਾ ਸੀ, ਮਾਤਾ ਜੀ ਨੂੰ ਜਾਣਦਾ ਸੀ, ਕਈ ਸਾਲ ਅਨੰਦਪੁਰ ਸਾਹਿਬ ਰਿਹਾ ਸੀ। ਇਹਦਾ ਮਿਲਾਪ ਬਾਬਾ ਕੁੰਮਾ ਮਾਸ਼ਕੀ ਦੀ ਛੰਨ ਉੱਤੇ ਮਾਤਾ ਜੀ ਨਾਲ ਹੋ ਗਿਆ। ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਬਾਬਾ ਕੁੰਮਾ ਮਾਸ਼ਕੀ ਨੂੰ ਇਹ ਕਹਿ ਕੇ ਆਪਣੇ ਨਾਲ ਲੈ ਗਿਆ ਕਿ ਮੈਂ ਇਹਨਾਂ ਦਾ ਮਿਲਾਪ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਕਰਵਾ ਦੇਵਾਂਗਾ। ਬਾਬਾ ਕੁੰਮਾ ਮਾਸ਼ਕੀ ਯਕੀਨ ਕਰ ਗਿਆ। ਮਾਤਾ ਗੁਜਰ ਕੌਰ ਜੀ, ਦੋਵੇਂ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਗੰਗੂ ਦੇ ਨਾਲ ਤੁਰ ਗਏ। ਲੇਕਿਨ ਗੰਗੂ ਬੇਈਮਾਨ ਨਿਕਲਿਆ। ਮਾਤਾ ਜੀ ਕੋਲ ਮਾਇਆ ਦੀ ਖੁਰਜੀ ਸੀ, ਸੋਨੇ ਦੇ ਗਹਿਣੇ ਸਨ। ਗੰਗੂ ਦਾ ਮਨ ਬੇਈਮਾਨ ਹੋ ਗਿਆ, ਮਨ ਬੇਈਮਾਨ। ਦੁੰਨਾ ਸਿੰਘ ਹਡੂਰੀਆ ਲਿਖਦਾ ਹੈ, ਗੰਗੂ ਐਡਾ ਪਾਪੀ ਸੀ ਜਿਹੜਾ ਆਪ ਗੁਰੂ ਨਾਨਕ ਦੇ ਲੰਗਰਾਂ ਵਿੱਚੋਂ ਛੱਤੀ ਪਦਾਰਥ, ਛੱਤੀ ਪ੍ਰਕਾਰ ਦੇ ਪਦਾਰਥ ਛਕਦਾ ਰਿਹਾ। ਉਸ ਗੰਗੂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਸਭ ਤੋਂ ਨਿਕੰਮਾ ਖਾਣਾ ਪੇਸ਼ ਕੀਤਾ, ਸਭ ਤੋਂ ਨਿਕੰਮਾ ਖਾਣਾ। ਖੈਰ, ਗੰਗੂ ਬੇਈਮਾਨ ਹੋਇਆ। ਇਹਨੇ ਮਾਤਾ ਜੀ ਦੇ ਸਿਰਹਾਣਿਓਂ ਰਾਤ ਨੂੰ ਉਹ ਸੋਨੇ ਦੀ ਖੁਰਜੀ ਮਾਇਆ ਇਹਨੇ ਸਭ ਚੋਰੀ ਕਰ ਲਈ। ਇਹਨੇ ਜਾ ਕੇ ਦੂਜੇ ਕਮਰੇ 'ਚ ਦੱਬ ਦਿੱਤਾ ਸਾਰਾ ਕੁਝ ਤੇ ਬਾਹਰ ਆਣ ਕੇ ਰੌਲਾ ਪਾ ਦਿੱਤਾ, ਚੋਰ ਚੋਰ, ਮੈਂ ਲੁੱਟਿਆ ਗਿਆ, ਮੈਂ ਮਾਰਿਆ ਗਿਆ। ਮਾਤਾ ਜੀ ਕਹਿਣ ਲੱਗੇ, ਵੇ ਗੰਗੂ ਪੁੱਤਰਾ, ਮੈਂ ਸਾਰੀ ਰਾਤ ਜਾਗਦੀ ਰਹੀ ਹਾਂ, ਇੱਥੇ ਕੋਈ ਅਪਰਾਧ ਵੀ ਨਹੀਂ ਆਇਆ। ਪੁੱਤਰਾ, ਤੈਨੂੰ ਮਾਇਆ ਚਾਹੀਦੀ ਹੈ, ਸਾਰੀ ਲੈ ਲਾ, ਪਰ ਇਹੋ ਜਿਹੀਆਂ ਹੇਰਾ ਫੇਰੀਆਂ ਨਾ ਕਰ। ਗੰਗੂ ਝੂਠਾ ਤੇ ਸ਼ਰਮਿੰਦਾ ਕ੍ਰੋਧ ਵਿੱਚ ਆ ਗਿਆ। ਕਹਿਣ ਲੱਗਾ, ਮਾਤਾ ਜੀ, ਨਾਲੇ ਮੈਂ ਸਰਕਾਰ ਦੇ ਬਾਗੀਆਂ ਨੂੰ ਸਰਕਾਰ ਦੇ ਮੱਥਾ ਲਾ ਕੇ ਆਪਣੇ ਘਰ ਲਿਆਂਦਾ ਏ ਤੇ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਜੇ। ਮੈਂ ਹੁਣੇ ਜਾਣਾ ਮੋਰਿੰਡੇ, ਜਾ ਕੇ ਪੁਲਿਸ ਨੂੰ ਖਬਰ ਦੇਣਾ ਏ। ਇਹ ਪਾਪੀ ਗਿਆ ਮੋਰਿੰਡੇ, ਇਹਨੇ ਜਾ ਕੇ ਖਬਰ ਦਿੱਤੀ ਜਾਨੀ ਖਾਂ ਤੇ ਮਾਨੀ ਖਾਂ ਥਾਣੇਦਾਰ ਨੂੰ। ਕਹਿਣ ਲੱਗਾ, ਥਾਣੇਦਾਰ ਸਾਹਿਬ, ਇਸ ਵੇਲੇ ਮੈਂ ਤੁਹਾਡੇ ਸਾਹਮਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਵਾ ਰਿਹਾ ਏ, ਮੈਨੂੰ ਭਾਰੀ ਇਨਾਮ ਮਿਲਣਾ ਚਾਹੀਦਾ ਹੈ। ਜਾਨੀ ਖਾਂ ਤੇ ਮਾਨੀ ਖਾਂ ਥਾਣੇਦਾਰ ਕਹਿਣ ਲੱਗੇ, ਗੰਗੂ ਤੈਨੂੰ ਬੜਾ ਭਾਰੀ ਇਨਾਮ ਮਿਲੇਗਾ। ਪਾਪੀ ਲੈ ਕੇ ਪੁਲਿਸ ਦੀਆਂ ਗਾਰਦਾਂ ਇਹ ਗੰਗੂ ਦੇ ਪਿੰਡ ਆ ਗਏ। ਗੰਗੂ ਦੇ ਪਿੰਡ ਨੂੰ ਘੇਰਾ ਪਾ ਲਿਆ। ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਜ਼ਾਲਮਾਂ ਨੇ ਮੋਰਿੰਡੇ ਪਹੁੰਚਾ ਦਿੱਤਾ। ਇੱਕ ਰਾਤ ਮੋਰਿੰਡੇ ਦੀ ਹਵਾਲਾਤ ਰੱਖਿਆ। ਅਗਲੀ ਸਵੇਰ ਚੜ੍ਹੀ, ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਸਰਹੰਦ ਪਹੁੰਚਾ ਦਿੱਤਾ। ਪਤਾ ਲੱਗਾ ਸਰਹੰਦ ਦਾ ਨਾਜ਼ਮ ਵਜ਼ੀਰ ਖਾਨ ਚਮਕੌਰ ਦੀ ਜੰਗ ਲੜਨ ਵਾਸਤੇ ਗਿਆ ਹੈ। ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੀ ਹਵਾਲਾਤ ਵਿੱਚ ਨਜ਼ਰ ਬੰਦ ਕਰ ਦਿੱਤਾ ਗਿਆ। ਅੱਠ ਪੋਹ ਨੂੰ ਚਮਕੌਰ ਦਾ ਜੰਗ ਖਤਮ ਹੋਇਆ। ਨੌ ਪੋਹ ਨੂੰ ਵਜ਼ੀਰ ਖਾਨ ਵਾਪਸ ਆਇਆ। ਦਸ ਪੋਹ ਨੂੰ ਉਹਨੇ ਆਰਾਮ ਕੀਤਾ। ਗਿਆਰਾਂ ਪੋਹ ਨੂੰ ਕਚਹਿਰੀ ਲਾਈ ਤੇ ਸੁਣ ਕੇ ਬੜਾ ਖੁਸ਼ ਹੋਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਜੀ ਅਤੇ ਗੁਰੂ ਦੇ ਸਾਹਿਬਜ਼ਾਦੇ ਗ੍ਰਿਫਤਾਰ ਹੋ ਗਏ ਨੇ। ਹੁਣ ਮੈਂ ਇਹਨਾਂ ਦੇ ਕੋਲੋਂ ਇਸਲਾਮ ਪ੍ਰਵਾਨ ਕਰਾਵਾਂਗਾ, ਮੈਂ ਇਹਨਾਂ ਦੀ ਤਾਲਮੀਨੀ ਕਰਾਂਗਾ, ਮੈਂ ਇਹਨਾਂ ਨੂੰ ਇਸਲਾਮ ਪ੍ਰਵਾਨ ਕਰਨ ਵਾਸਤੇ ਮਜਬੂਰ ਕਰਾਂਗਾ। ਹੁਕਮ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਨੂੰ ਮੇਰੇ ਸਾਹਮਣੇ ਮੇਰੇ ਰੂਬਰੂ ਪੇਸ਼ ਕੀਤਾ ਜਾਏ। ਹੁਕਮ ਦੀ ਦੇਰ ਸੀ, ਪੁਲਿਸ ਦੇ ਸਿਪਾਹੀ ਬੱਚਿਆਂ ਨੂੰ ਲੈਣ ਵਾਸਤੇ ਹਵਾਲਾਤ ਵੱਲ ਨੂੰ ਤੁਰ ਪਏ। ਉਸ ਵੇਲੇ ਮਾਤਾ ਗੁਜਰ ਕੌਰ ਜੀ ਦੋਵਾਂ ਬੱਚਿਆਂ ਦੇ ਕੇਸ ਵਾਹ ਕੇ, ਸਿਰ ਤੇ ਜੂੜੇ ਕਰਕੇ, ਦਮਾਲੇ ਸਜਾ ਕੇ ਮਾਤਾ ਜੀ ਆਪਣੇ ਗੋਦ ਵਿੱਚ ਲੈ ਕੇ ਬੈਠੇ ਸਨ। ਮਾਤਾ ਜੀ ਕੋਲ ਕੋਈ ਰਜਾਈ ਨਹੀਂ, ਕੰਬਲ ਨਹੀਂ, ਖੇਸ ਨਹੀਂ, ਠੰਡ ਅੰਤਾਂ ਦੀ ਹੈ, ਮਹੀਨਾ ਪੋਹ ਦਾ ਹੈ, ਸੀਤ ਲਹਿਰ ਵਗ ਰਹੀ ਹੈ। ਮਾਤਾ ਗੁਜਰ ਕੌਰ ਜੀ ਬੱਚਿਆਂ ਨੂੰ ਆਪਣੀ ਗੋਦ 'ਚ ਲੈ ਕੇ ਬੈਠੀ ਹੋਈ ਹੈ, ਆਪਣੇ ਸਰੀਰ ਦੀ ਗਰਮੀ ਦੇ ਕੇ ਬੱਚਿਆਂ ਨੂੰ ਨਿੱਘ ਦੇਣ ਦੀ ਕੋਸ਼ਿਸ਼ ਕਰ ਰਹੀ ਹੈ। ਜਾਂ ਵੇਖਿਆ ਪੁਲਿਸ ਦੇ ਸਿਪਾਹੀ ਆ ਗਏ। ਸਿਪਾਹੀ ਕਹਿਣ ਲੱਗੇ, ਮਾਤਾ ਜੀ ਆਪਣੇ ਪੋਤਰੇ ਸਾਡੇ ਹਵਾਲੇ ਕਰ ਦਿਓ, ਬੱਚੇ ਸਾਡੇ ਹਵਾਲੇ ਕਰ ਦਿਓ। ਇਹਨਾਂ ਨੂੰ ਸੂਬੇਦਾਰ ਵਜ਼ੀਰ ਖਾਨ ਯਾਦ ਕਰਦਾ ਹੈ। ਮਾਤਾ ਜੀ ਨੂੰ ਪਤਾ ਲੱਗ ਗਿਆ, ਅੱਜ ਮੇਰੇ ਪੋਤਰੇ, ਅੱਜ ਮੇਰੇ ਖੂਨ ਦਾ ਖੂਨ ਅੱਜ ਪਹਿਲੀ ਵਾਰ ਕਚਹਿਰੀ 'ਚ ਪੇਸ਼ ਹੋਵੇਗਾ। ਸੂਬੇਦਾਰ ਵਜ਼ੀਰ ਖਾਨ ਡਰਾਵੇ ਵੀ ਦੇਵੇਗਾ, ਲਾਲਚ ਵੀ ਦੇਵੇਗਾ। ਮਾਤਾ ਜੀ ਨੇ ਸਿਰ ਤੇ ਹੱਥ ਰੱਖ ਕੇ ਆਖਿਆ, ਮੇਰੇ ਲਾਲ, ਜ਼ਿੰਦਗੀ 'ਚ ਬੜੇ ਇਮਤਿਹਾਨ ਹੋਏ ਨੇ ਪੁੱਤਰ, ਹੁਣ ਆਖਰੀ ਇਮਤਿਹਾਨ ਹੋਣ ਲੱਗਾ, ਕਿਤੇ ਫੇਲ ਨਾ ਜਾਇਓ ਪੁੱਤਰ। ਜ਼ਿੰਦਗੀ 'ਚ ਬੜੀਆਂ ਖੇਡਾਂ ਖੇਡੀਆਂ ਨੇ, ਹੁਣ ਆਖਰੀ ਖੇਡ ਖੇਡਣੀ ਆ ਪੁੱਤਰੋ, ਕਿਤੇ ਹਾਰ ਨਾ ਜਾਇਓ ਪੁੱਤਰੋ। ਤੁਸਾਂ ਦੁੱਧ ਪੀਤਾ ਏ ਜੀਤਾਂ ਦਾ, ਅੱਜ ਜੀਤਾਂ ਦਾ ਪੀਤਾ ਦੁੱਧ ਪੁੱਤਰੋ ਸਫਲ ਕਰ ਦੇਣਾ। ਮਾਤਾ ਗੁਜਰ ਕੌਰ ਜੀ ਨਿੱਕੀਆਂ ਜਿਹੀਆਂ ਪੋਤਰਿਆਂ ਦੇ ਸਿਰ ਉੱਤੇ ਹੱਥ ਰੱਖ ਕੇ ਕੁਝ ਸਿੱਖਿਆ ਦੇ ਅੱਖਰ ਇਹੋ ਦੇ ਰਹੇ।
ਸਿੱਧਕੀ ਸੂਰਮੇ ਮਰਦ ਦਲੇਰ ਹੁੰਦੇ, ਲੱਥੀ ਚੜੀ ਦੀ ਨਹੀਂ ਪਰਵਾਹ ਕਰਦੇ। ਘਰ ਘਾਟ ਨੂੰ ਛੱਡ ਫਕੀਰ ਹੁੰਦੇ, ਨਹੀਂ ਕਿਸੇ ਦੇ ਨਾਲ ਸਲਾਹ ਕਰਦੇ। ਪਿੱਛੋਂ ਦੇਸ਼ ਸੇਵਾ ਵਿੱਚ ਪੈਰ ਪਾਉਂਦੇ, ਤੇ ਪਹਿਲਾਂ ਆਪਣਾ ਆਪ ਤਬਾਹ ਕਰਦੇ। ਹੋ ਲਾੜੀ ਮੌਤ ਦਾ ਜਿਨ੍ਹਾਂ ਨੂੰ ਇਸ਼ਕ ਲੱਗਾ, ਚੜ੍ਹ ਕੇ ਸੂਲੀ ਉੱਤੇ ਵਾਹ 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 ਕਰਦੇ। ਓ ਉੱਠੋ ਮੇਰੇ ਲਾਲ ਜੀ, ਉੱਠ ਮੁਖ ਦਿਖਲਾਵੋ। ਓ ਉੱਠੋ ਮੇਰੇ ਲਾਲ ਜੀ, ਉੱਠ ਮੁਖ ਦਿਖਲਾਵੋ।
ਓ ਉੱਠੋ ਮੇਰੇ ਲਾਲ ਜੀ, ਉੱਠ ਮੁਖ ਦਿਖਲਾਵੋ। ਓ ਉੱਠੋ ਮੇਰੇ ਲਾਲ ਜੀ, ਉੱਠ ਮੁਖ ਦਿਖਲਾਵੋ।
ਓ ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਵੋ। ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਵੋ। ਓ ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਵੋ।
ਓ ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਵੋ। ਓ ਮਾਂ ਨੂੰ ਜਾਂਦੀ ਵਾਰ ਦੀ ਘੁੱਟ ਜੱਫੀ ਪਾਵੋ।
ਓ ਸੱਦਣ ਆਏ ਜਮਾਂਦਾਰ ਕਚਹਿਰੀ ਜਾਵੋ। ਓ ਸੱਦਣ ਆਏ ਜਮਾਂਦਾਰ ਕਚਹਿਰੀ ਜਾਵੋ।
ਓ ਸੱਦਣ ਆਏ ਜਮਾਂਦਾਰ ਕਚਹਿਰੀ ਜਾਵੋ। ਸੱਦਣ ਆਏ ਜਮਾਂਦਾਰ ਕਚਹਿਰੀ ਜਾਵੋ। ਓ ਸੱਦਣ ਆਏ ਜਮਾਂਦਾਰ ਕਚਹਿਰੀ ਜਾਵੋ।
ਦੇਸ਼ ਧਰਮ ਦੇ ਵਾਸਤੇ ਜਿੰਦ ਘੋਲ ਕਮਾਵੋ, ਓ ਦੇਸ਼ ਧਰਮ ਦੇ ਵਾਸਤੇ ਜਿੰਦ ਘੋਲ ਕਮਾਵੋ।
ਆ ਦੇਸ਼ ਧਰਮ ਦੇ ਵਾਸਤੇ ਜਿੰਦ ਘੋਲ ਕਮਾਵੋ, ਦੇਸ਼ ਧਰਮ ਦੇ ਵਾਸਤੇ ਜਿੰਦ ਘੋਲ ਕਮਾਵੋ, ਓ ਦੇਸ਼ ਧਰਮ ਦੇ ਵਾਸਤੇ ਜਿੰਦ ਘੋਲ ਕਮਾਵੋ।
ਪੁਰਜਾ ਪੁਰਜਾ ਕੱਟ ਮਾਰੋ ਨਾ ਧਰਮ ਡਲਾਵੋ, ਓ ਪੁਰਜਾ ਪੁਰਜਾ ਕੱਟ ਮਾਰੋ ਨਾ ਧਰਮ ਡਲਾਵੋ।
ਆਓ ਪੁਰਜਾ ਪੁਰਜਾ ਕੱਟ ਮਾਰੋ ਨਾ ਧਰਮ ਡਲਾਵੋ, ਓ ਪੁਰਜਾ ਪੁਰਜਾ ਕੱਟ ਮਾਰੋ ਨਾ ਧਰਮ ਡਲਾਵੋ।
ਦਿਖਲਾਵੋ।
ਅੰਮ੍ਰਿਤ ਖੰਡੇ ਧਾਰ ਦੀ ਸ਼ਕਤੀ ਦਿਖਲਾਵੋ, ਹੋ ਅੰਮ੍ਰਿਤ ਖੰਡੇ ਧਾਰ ਦੀ ਸ਼ਕਤੀ ਦਿਖਲਾਵੋ।
ਸਤਿਕਾਰਯੋਗ ਖਾਲਸਾ ਜੀ, ਗੁਰਦੁਆਰਾ ਕਲਗੀਧਰ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਜਥੇ ਦਾ ਮਾਣ ਬਖਸ਼ਣ। ਸਾਰੀ ਪ੍ਰਬੰਧਕ ਕਮੇਟੀ ਨੂੰ ਗੁਰੂ ਮਹਾਰਾਜ ਪਿਆਰ, ਇਤਫਾਕ, ਤੰਦਰੁਸਤੀਆਂ ਬਖਸ਼ੇ, ਇਸੇ ਤਰ੍ਹਾਂ ਕੌਮ ਦੀ ਤੇ ਗੁਰੂ ਘਰ ਦੀ ਸੇਵਾ ਕਰਦੇ ਰਹਿਣ। ਗੁਰਦੁਆਰਾ ਸ਼ਹੀਦ ਬਾਬਾ ਬਚਿੱਤਰ ਸਿੰਘ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥੇ ਦਾ ਮਾਣ ਕਰਦੇ ਆ ਸਪੈਸ਼ਲ ਤੌਰ ਤੇ ਪੰਜ ਸੌ ਰੁਪਇਆ ਇਨਾਮ ਭੇਜਿਆ ਹੈ। ਅਸੀਂ ਉਹਨਾਂ ਦੀ ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ, ਹਰ ਦਾਨੀ ਸਤਿਗੁਰੂ ਇਸੇ ਤਰ੍ਹਾਂ ਸੰਗਤਾਂ ਵੱਲੋਂ ਮਾਇਆ ਭੇਜੀ ਜਾ ਰਹੀ ਹੈ। ਸਤਿਗੁਰੂ ਸਭ ਦੀ ਹਾਜ਼ਰੀ ਦਾ ਪ੍ਰਵਾਨ ਕਰਨ, ਦਰੋਂ ਘਰੋਂ ਨਾਮ ਦੀ ਦਾਤ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ ਕੇ ਨਜ਼ਰੋਂ ਨਜ਼ਰ ਨਿਹਾਲ ਕਰਨ। ਸਰਦਾਰ ਸਵਰਨ ਸਿੰਘ ਜੀ ਵੱਲੋਂ ਜਥੇ ਦਾ ਮਾਣ ਕਰਦੇ ਆ ਪੰਜ ਸੌ ਰੁਪਇਆ ਭੇਜਿਆ ਗਿਆ। ਅਸੀਂ ਉਹਨਾਂ ਦੀ ਕਦਰਦਾਨੀ ਦਾ ਤਹਿ ਦਿਲੋਂ ਧੰਨਵਾਦ ਕਰਦੇ। ਸਤਿਗੁਰੂ ਚੜ੍ਹਦੀਆਂ ਕਲਾ ਬਖਸ਼ਣ। ਇੱਕ ਵਾਰੀ ਸਰਬੱਤ ਦਾ ਭਲਾ ਮੰਗਦੇ ਕਹਿ ਦਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਮਾਤਾ ਗੁਜਰ ਕੌਰ ਜੀ ਨੇ ਦੋਵਾਂ ਸਾਹਿਬਜ਼ਾਦਿਆਂ ਨੂੰ ਸਿਰ ਤੇ ਪਿਆਰ ਦੇ ਕੇ ਆਖਿਆ, ਬੇਟਾ ਤੁਹਾਨੂੰ ਸਿੱਖਿਆ ਦੀ ਬਹੁਤੀ ਲੋੜ ਨਹੀਂ, ਤੁਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪੋਤਰੇ ਜੀ, ਤੁਹਾਡੀਆਂ ਰਗਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ ਖੂਨ ਹੈ, ਤੁਸੀਂ ਦੁੱਧ ਪੀਤਾ ਹੈ ਮਾਤਾ ਜੀਤਾ ਜੀ ਦਾ, ਤੁਸੀਂ ਅਣਖਣ ਵਾਲੇ ਜੇ, ਤੁਸੀਂ ਬਹਾਦਰ ਜੇ, ਸੂਰਮੇ ਜੇ, ਤਲਵਾਰਾਂ ਤੁਹਾਨੂੰ ਝੁਕਾ ਨਹੀਂ ਸਕਦੀਆਂ, ਮਾਇਆ ਤੁਹਾਨੂੰ ਖਰੀਦ ਜਾਓ ਬੇਟਾ ਕਚਹਿਰੀ ਵਿੱਚ, ਸੂਬੇਦਾਰ ਵਜ਼ੀਰ ਖਾਨ ਦੀ ਹਰ ਗੱਲ ਦਾ ਜਵਾਬ ਦਲੀਲ ਦੇ ਨਾਲ ਦੇਣਾ, ਹੱਕ ਹੱਕ ਕੇ ਗੱਲ ਦਾ ਜਵਾਬ ਦੇਣਾ। ਮਾਤਾ ਜੀ ਨੇ ਤੋਰ ਦਿੱਤਾ। ਉੱਠਣ ਲੱਗਿਆ ਬਾਬਾ ਜੋਰਾਵਰ ਸਿੰਘ ਕਹਿਣ ਲੱਗਾ, ਮਾਣ ਦੁਨੀਆ ਬੈਠੀ ਸੀ, ਦੁਨੀਆ ਇਹ ਤੇਰੇ ਨਿੱਕੇ ਨਿੱਕੇ ਪੋਤਰੇ ਤੇਰੀ ਹਿੱਕ ਦੀਆਂ ਸਾਰਾ ਦੁਨੀਆ। ਮਾਤਾ ਨੇ ਤੋਰ ਦਿੱਤਾ। ਤੁਰੇ ਤੁਰੇ ਜਾਂਦੇ ਕਮੀਜ਼ ਵਾਲੇ।